ਗੁੱਡ ਮਾਰਨਿੰਗ ਜੀ, ਅੱਜ ਹੈ 29 ਅਕਤੂਬਰ ਤੇ ਡੇਲੀ ਵਲੌਗ 70। ਤਾਂ ਜੀ ਅੱਜ ਸਵੇਰੇ ਸਵੇਰੇ ਉੱਠੇ ਆ, ਬਟ ਰਾਤ ਨੂੰ ਨਾ ਹੈਵਨ ਨੂੰ ਬੁਖਾਰ ਹੋ ਗਿਆ ਸੀਗਾ, ਤਾਂ ਹੁਣ ਵੀ ਉਹ ਰੋਈ ਰਿਹਾ ਵਾ ਵੀ ਬੱਚੇ ਨੂੰ ਹੋਣੀ ਆਂਦੀ ਹਨਾ, ਮੈਂ ਨੂੰ ਬੁਖਾਰ ਕਰਕੇ, ਫੀਵਰ ਕਰਕੇ ਇੱਕ ਜਿੱਦ ਜੀ। ਤੇ ਹੁਣ ਦੇਖ ਰਿਹਾ ਨੂੰ ਬਜਾ ਆਪਣੇ ਡਾਕਟਰ ਨੂੰ ਦਿਖਾ ਕੇ ਲੈ ਕੇ ਆਉਣਾ, ਫਿਰ ਮੈਡਮ ਨੂੰ ਵੀ ਛੱਡ ਕੇ ਆਉਣਾ ਸਕੂਲ। ਔਰ ਜਦੋਂ ਤੱਕ ਯਾਰ ਬੱਚਾ ਨਾ ਠੀਕ ਹੋਵੇ ਨਾ, ਮਨ ਚ ਨਹੀਂ ਲੱਗਦਾ, ਰੋਈ ਜਾਂਦਾ ਵਾ। ਬਲੂਨ ਲੈ ਕੇ ਆਣਾ ਹੈ ਉਹ, ਬਲੂਨ ਲੈਣਾ ਕਿਹੜਾ ਲਾਉਂਗੇ?
ਕਿਹੜਾ ਲੈਣਾ?
Green aeroplane ਵਾਲਾ।
Green airplane, green airplane.
ਇਹ ਹੱਸ ਜੋ। ਮਾਰਨਿੰਗ।
ਮਾਰਨਿੰਗ ਕਰ ਦੋ।
Love you. ਪਰ ਵਿਚਾਰਾ ਬੁਖਾਰ ਜੇ ਕਰਕੇ ਹੋਇਆ ਪਿਆ।
ਦਿਹਾੜੀ ਜਿਹਾ।
ਉਹ ਤਾਂ ਨਹੀਂ ਹੋਊਗਾ ਨਾ ਬੁਖਾਰ?
ਮੈਨੂੰ ਉਹੀ ਵਾਲਾ ਹੋਰ ਕਿ ਥੋੜਾ ਡਰ ਜਿਹਾ ਤਾਂ ਹੈ। ਇਹ ਸਿੰਪਟਮਸ ਵੀ ਬੜੇ ਸੀ ਨਾ, ਉਹ ਕਹਿੰਦੇ ਬੱਚੇ ਫਜ਼ੀ ਹੋ ਜਾਂਦੇ ਆ। ਔਰ ਕਾਕਾ ਆਤਾ ਕਿ ਆਦੀ ਕੀ ਕਾਕਾ।
ਕੀ ਹੈ ਹੈਵਨ? ਤੇ ਹੈਵਨ ਨੂੰ ਆਪਾਂ ਦਵਾਉਣਾ ਆ ਬੈਲੂਨਸ, ਬੈਲੂਨਸ, ਬੈਲੂਨ। ਅੱਛਾ ਉਹ ਹੈ ਅਰੇ ਆਹ ਬੀਅਰ ਹੈ, ਬਿੱਲੀ ਹੈ।
ਡੌਗ ਹੈ, ਸ਼ੇਰ ਹੈ।
ਤੂੰ ਪਲੇਨ ਲੈਣਾ? ਪਲੇਨ
ਬਸ ਉਧਰ ਲੈ।
ਹੈ। ਆਹ ਅੰਕਲ ਜੀ, ਕਿਹੜਾ ਪਲੇਨ ਲੈਣਾ? ਪਲੇਨ ਇੱਕ ਜਹਾਜ਼ ਵਾਲਾ ਫਲਾ ਕੇ ਦੇ ਦਿਓ।
ਯਹੀ ਹੈ। ਡੌਗ ਲੈਣਾ ਕਿ ਪਲੇਨ ਲੈਣਾ? ਇੱਕ ਇੱਕ ਲੈਣਾ, ਦੱਸ ਕਿਹੜਾ ਲੈਣਾ?
ਉਹਦਾ ਹਰ ਹੱਥ ਪਊਗਾ।
ਬੇਟਾ, ਇੱਕ ਲੈ ਲਾ, ਕਿਹੜਾ ਲੈਣਾ? ਵਨ ਬੋਲ।
और कुछ ले लो जी, ये तो लीक है।
ਡੌਗ ਦੇ ਦੋ।
ਇਹਨਾਂ ਮੈਂ ਲਿਆਵਾਂਗੇ ਹੋਰ, ਇਹ ਲੀਕ ਹੈ, ਲੀਕਾਂ ਨੂੰ ਦੇਵਾਂਗੇ ਤੁਹਾਨੂੰ ਫਿਰ।
ਓਕੇ, ਠੀਕ ਹੈ ਜੀ।
ਡੌਗ ਦੇ ਦੋ, ਡੌਗ। ਇਸ ਤੋਂ ਪਹਿਲੇ ਤਾਂ ਮੂਡ ਬਦਲ ਜਾਣਾ।
ਤੇ ਕਿਹੜਾ ਲੈ ਲਿਆ ਹੈਵਨ? ਡੌਗ। ਡੌਗ ਲੈ ਲਿਆ। ਡੌਗ ਕੀ ਕਰਦਾ ਡੌਗ?
ਹਾਂਜੀ। ਹੂੰ ਇਹ ਮਤਲਬ ਨਹੀਂ ਲੈਣਾ। ਛੋਟਾ ਬਾਬੂ ਇਹ ਕਰਦਾ। ਗੋ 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 ਗੋ।
ਲੈ ਕੇ ਹੁਣ ਹਾਂ। ਕਿਵੇਂ ਕਰਦਾ ਡੌਗੂ? ਹਾਂ ਬਾਬਾ। ਇੱਕ ਨਾ ਸਬਰ ਹੁੰਦਾ ਬਈ, ਸਬਰ ਜਿੰਨਾ ਇਹ ਛੋਟੇ ਦੁਕਾਨਦਾਰਾਂ ਕੋਲ ਜਾਂ ਹਨਾ ਇਹ ਛੋਟੀਆਂ ਚੀਜ਼ਾਂ ਦੇਣ ਵਾਲਿਆਂ ਕੋਲ ਹੁੰਦਾ, ਉਹਨਾਂ ਕਿਸੇ ਵੱਡੇ ਕੋਲ ਨਹੀਂ ਹੁੰਦਾ। ਕੋਈ ਮਰਜ਼ੀ ਵੱਡਾ ਵਪਾਰੀ ਹੋਵੇ, ਜੋ ਮਰਜ਼ੀ।
ਜੋ ਸਬਰ ਇੰਨਾ ਚ। ਹੁਣ ਅਸੀਂ ਬੈਲੂਨ ਲਿਆ ਹੈਵਨ ਲਈ, ਉਹ 100 ਰੁਪੀਸ ਦਾ ਸੀਗਾ ਤੇ ਸਾਡੇ ਕੋਲ 500 ਹੀ ਸੀਗਾ, ਅਸੀਂ ਉਹਨਾਂ ਨੂੰ ਦਿੱਤਾ। ਵਿਚਾਰੇ ਗਏ ਤੜਾਉਣ, ਨਹੀਂ ਟੁੱਟਿਆ ਕਿਤੋਂ, ਆਏ ਮੁੜ ਕੇ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਐਂ ਕਰੋ, ਤੁਸੀਂ 500 ਦਿਓ, ਮੈਂ ਤੁਹਾਨੂੰ ਤੁੜਾ ਕੇ ਲਿਆ ਕੇ ਵਾਪਸ ਦੇ ਜਾਂਦਾ। ਇੰਨਾ ਹੀ ਜਗ੍ਹਾ ਕੋਈ ਹੋਰ ਹੁੰਦਾ ਮੇਰੇ ਹਿਸਾਬ ਨਾਲ, ਕੋਈ ਦੁਕਾਨ ਵਾਲਾ ਹੁੰਦਾ ਕੁਛ, ਉਹ ਕਹਿੰਦੇ ਕੀ ਕਹਿੰਦਾ ਸੀ ਕਿ ਨਹੀਂ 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 ਨਹੀਂ, ਕੋਈ ਨਾ ਕੋਈ ਨਾ, ਰੁਕੋ ਰੁਕੋ, ਮੈਂ ਹੋਰ ਕਰਦਾ, ਮੈਂ ਇੱਧਰੋਂ ਤੁੜਾਉਣਾ, ਮੈਂ ਉੱਧਰੋਂ ਤੁੜਾਉਣਾ, ਜਾਂ ਹਾਂ ਬੋਣੀ ਦਾ ਟਾਈਮ ਆਇਆ ਨਹੀਂ ਕਿ ਤੁਸੀਂ ਐਂ ਕਰੋ, ਸਮਾਨ ਰੱਖ ਜਾਓ, ਪੈਸੇ ਤੁੜਾ ਲਿਆਓ, ਫੇਰ ਦੇ ਜਿਓ।
ਬੋਨੀ ਦਾ ਟਾਈਮ ਹੈ, ਫਲਾਣਾ ਫਲਾਣਾ।
ਉਹਨਾਂ ਨੇ ਦੇਖਿਆ ਕਿ ਬੱਚਾ ਖੁਸ਼ ਹੋ ਗਿਆ, ਉਹਨੇ ਲਿਆ ਵਾ ਗੁਬਾਰਾ, ਉਹਨਾਂ ਨੇ ਕੁਛ ਨਹੀਂ ਜਾਂ ਕੁਛ ਕਿਹਾ ਕਿ ਆਪਣਾ ਗੁਬਾਰਾ ਦੇ ਜਾਓ, ਫੇਰ ਪੈਸੇ ਲੈ ਆਇਓ। ਮੈਂ ਉਹਨਾਂ ਨੂੰ ਕਿਹਾ ਮੈਂ ਦੇ ਕੇ ਜਾਂਦਾ ਜੀ, ਕਹਿੰਦੇ ਕੋਈ ਨਹੀਂ ਦੇ ਜਿਓ। ਰੱਬ ਇਹਨਾਂ ਨੂੰ ਤਰੱਕੀਆਂ ਦੇਵੇ, ਜੋ ਵੀ ਕੰਮ ਕਰ ਰਹੇ ਨੇ ਉਹਦੇ 'ਚ ਇਹਨਾਂ ਨੂੰ ਤਰੱਕੀਆਂ ਮਿਲਣ, ਤੰਦਰੁਸਤ ਰਹਿਣ। ਲੈ ਲਿਆ ਕਰੋ ਯਾਰ, ਜੇ ਜਵਾਕਾਂ ਦਾ ਕੋਈ ਲੈਣ ਆਉਣੇ ਹੋ ਨਾ ਦਵਾਈ ਬੂਟੀ, ਇਹਨਾਂ ਤੋਂ ਗੁਬਾਰੇ ਵਗੈਰਾ ਲੈ ਲਿਆ ਕਰੋ। ਦੋ ਚੀਜ਼ਾਂ ਹੋ ਜਾਂਦੀਆਂ ਨੇ, ਇੱਕ ਤਾਂ ਆਪਣਾ ਬੱਚਾ ਜਿਹੜਾ ਬਿਮਾਰ ਆ ਉਹ ਖੁਸ਼ ਹੋ ਜਾਂਦਾ ਕਿਉਂਕਿ ਮੰਮੀ ਪਾਪਾ ਨੇ ਲੈ ਕੇ ਦਿੱਤਾ, ਦੂਜਾ ਇਹਨਾਂ ਦੀ ਵਧੀਆ ਰੋਜੀ ਰੋਟੀ ਚੱਲਦੀ ਹੈ। ਤਾਂ ਹੁਣ ਆਪਾਂ ਦਵਾਈ ਲੈ ਕੇ ਹੈਵਨ ਦੀ ਨੂੰ ਘਰੇ ਛੱਡ ਕੇ ਫਿਰ ਘੋਗੜ ਨੂੰ ਸਕੂਲ ਛੱਡ ਕੇ ਆਉਣਾ ਤੇ ਫਿਰ ਅੰਕਲ ਨੂੰ ਪੈਸੇ ਵੀ ਦੇ ਕੇ ਜਾਂਦੇ ਆ। ਮਾਮਾ ਜੀ ਤੋਂ ਲਈ ਹੈ ਦਵਾਈ ਹੈਵਨ ਦੀ, ਤੇ ਹੈਵਨ ਤੇ ਇਹਦੀ ਮੰਮੀ ਬੈਠੇ ਆ ਗੱਡੀ 'ਚ। ਸਵੇਰ ਦਾ ਮਾਹੌਲ ਹੈ ਸੰਗਰੂਰ ਦਾ, ਸਾਰੇ ਕਿਤੇ ਹੁੰਦਾ ਵੈਸੇ, ਬੱਸਾਂ ਬੁੱਸਾਂ ਜਾਂਦੀਆਂ ਨੇ।
ਪਤਾ ਕਰਦਾ ਜੀ ਤੇ ਨਾੜਾਂ ਨੇ ਨਾ, ਨਾੜਾਂ ਕਮਜ਼ੋਰ ਹੋ ਜਾਂਦੀਆਂ ਨੇ, ਨਾੜ ਚਿਪ ਜਾਂਦੀ ਨੇ, ਉਹਨੂੰ ਖੁੱਲਣ ਵਾਸਤੇ ਝਾੜੂ ਝਾੜੂ।
ਮਕੈਨਿਕ ਆ ਗਏ, ਦਵਾਈ ਲੈ ਆਏ, ਹੈਵਨ ਨੂੰ ਘੋਗੜ ਘਰੇ ਛੱਡ ਕੇ ਆ ਰਹੀ ਆ, ਉਹ ਵਿਚਾਰੀ ਘੋਗੜ ਨੂੰ ਛੱਡ ਕੇ ਆਉਣਾ ਸਕੂਲ।
ਓਕੇ ਸਰ, ਸ਼ੁਕਰੀਆ ਜੀ।
Thank you. ਬਸ ਫਿਰ ਅਸੀਂ ਦੇਤਾ। ਹਾਂਜੀ, ਫਾਈਨਲੀ ਹੁਣ ਅਸੀਂ ਸਕੂਲ ਵਾਸਤੇ ਜਾ ਰਹੇ ਹਾਂ। ਹੁਣ ਹੀ ਅੰਕਲ ਜੀ ਨੂੰ ਪਿੱਛੇ ਪੈਸੇ ਦੇ ਕੇ ਆਏ ਹਾਂ ਤੇ ਮੈਨੂੰ ਬੜਾ ਅੱਛਾ ਲੱਗਿਆ ਦੇਖ ਕੇ। ਉਹਨਾਂ ਨੂੰ ਵੀ ਨਾ ਮੈਂ ਚਿਹਰੇ ਤੋਂ ਹੁੰਦਾ ਨੀ ਰਾਹਤ, ਉਵੇਂ ਜਿਹੀ ਆਈ। ਦਿਨ ਬਣਾਤਾ ਅੰਕਲ ਨੇ ਸਾਡਾ ਮਾਰਨਿੰਗ। ਤਾਂ ਬਸ ਹੁਣ ਅਸੀਂ ਜਾ ਰਹੇ ਹਾਂ ਜੀ ਸਕੂਲ ਵਾਸਤੇ। ਮੈंने ਆਲਰੇਡੀ ਆਪਣੀ ਸਕੂਲ 'ਚ ਇਨਫੋਰਮ ਕਰਤਾ ਸੀ ਕਿ ਮੈਂ ਥੋੜ੍ਹਾ ਲੇਟ ਹੋ ਜਾਊਂਗੀ, ਕਿਉਂਕਿ ਆਫ ਕੋਰਸ ਆਪਣੇ ਕਾਕੇ ਨੂੰ ਫੀਵਰ ਹੈ, ਉਹ ਫਜ਼ੀ ਹੋ ਜਾਂਦਾ ਹੈ, ਸਾਰੇ ਬੱਚੇ ਹੋ ਜਾਂਦੇ ਆ ਬੇਸਿਕਲੀ ਜਦੋਂ ਫੀਵਰ 'ਚ ਹੁੰਦੇ ਆ। ਤਾਂ ਫਜ਼ੀ ਸੀ ਬਹੁਤ ਜ਼ਿਆਦਾ। ਸਵੇਰੇ ਜਦੋਂ ਮੈਂ ਨਹਾ ਵੀ ਰਹੀ ਸੀ, ਉਸ ਟਾਈਮ ਵੀ ਉਹ ਰੋ ਰਿਹਾ ਸੀ ਬਹੁਤ ਉੱਚੀ ਉੱਚੀ। ਫਿਰ ਮੈਂ ਬਾਹਰ ਆਈ ਹਾਂ, ਫਿਰ ਮੈਂ ਉਸਨੂੰ ਗੱਲਾਂ 'ਚ ਲਗਾ ਲਿਆ। ਮੈਂ ਕਿਹਾ ਤੈਨੂੰ ਗੁਬਾਰਾ ਦਵਾਵਾਂਗੀ, ਤੈਨੂੰ ਆਈਸਕ੍ਰੀਮ ਦਵਾਵਾਂਗੀ। ਫਿਰ ਉਹ ਖੁਸ਼ ਹੋ ਗਿਆ, ਫਿਰ ਉਹ ਚੁੱਪ ਹੋ ਗਿਆ।
ਮੈਡਮ ਨੂੰ ਛੱਡਤਾ ਸਕੂਲ, ਹੁਣ ਆਪਾਂ ਜਾ ਰਹੇ ਹਾਂ ਵਾਪਸ ਸੰਗਰੂਰ। ਤੇ ਮੈਂ ਦਾ ਫੋਨ ਆਇਆ ਸੀ ਅੱਜ ਆਪਣੇ ਰਣਜੋਤ ਦਾ youth festival ਦੇ ਵਿੱਚ performance ਹੈ ਭੰਗੜੇ ਦੀ, ਉਹਨਾਂ ਦਾ ਭੰਗੜਾ ਪੈਣਾ ਅੱਜ ਕੰਪੀਟੀਸ਼ਨ। ਤਾਂ ਉਹ ਕਹਿੰਦੇ ਕਿ ਜਾਵਾਂਗੇ ਭੰਗੜਾ ਦੇਖਣ। ਹੁਣ ਪਹਿਲਾਂ ਘਰੇ ਆ ਕੇ ਦੇਖਦੇ ਹਾਂ ਹੈਵਨ ਕਿਵੇਂ ਆ, ਫਿਰ ਤੁਹਾਨੂੰ ਪਤਾ ਟਾਈਮਿੰਗ ਦਾ ਵੀ ਦੇਖਣਾ ਪੈਣਾ ਵਾ ਬਹੁਤ, ਕਿਤੇ ਕਲਾਸ ਲਾਉਣ ਵੀ ਜਾਣਾ, ਆਫਿਸ ਵੀ ਓਪਨ ਕਰਨਾ, ਆਫਿਸ ਦੇ ਵਿੱਚ ਫਿਰ ਅੱਗੇ ਕੰਮ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਉਹ ਵੀ ਦੇਖਣਾ ਸਾਰਾ ਕੁਛ। ਤਾਂ ਦੇਖਦੇ ਹਾਂ ਵਿੱਚੋਂ ਟਾਈਮ ਜਿਹਾ ਕੱਢ ਕੇ ਅਗਰ ਜਾਇਆ ਗਿਆ ਤਾਂ ਜਾਵਾਂਗੇ, ਨਹੀਂ ਤਾਂ ਮੇਰੀਆਂ ਵੈਲ ਵਿਸ਼ਿਜ਼ ਮੇਰੇ ਭਰਾ ਦੇ ਨਾਲ ਨੇਗੀਆਂ, ਰਣਜੋਤ ਦੇ ਨਾਲ, ਜਿੱਤੂਗਾ। ਆਪਾਂ ਘਰੇ ਆ ਗਏ ਤੇ ਹੁਣ ਹਾਰਨ ਮਾਰਨੇ, ਖੋਲ੍ਹੇ ਕੋਈ ਗੇਟ, ਖੁੱਲ ਗਿਆ, ਖੁੱਲ ਗਿਆ। ਇਹ ਆਪਣਾ ਕਿਰਾਏਦਾਰ ਪਾਪਾ ਆਉਂਦੇ ਆ। ਨੋ, ਬਾਲ ਨੀ ਵੱਟਣੇ। ਮੇਰੇ ਬੂਬੂ ਹੋਈ ਹੋਈ ਆ, ਤੈਨੂੰ ਬੂਬੂ ਹੋਈ ਹੋਈ ਆ। ਨੋ ਨੋ ਨਾ, ਨਹੀਂ ਤੇਰੀ ਖੱਟੀ ਆ ਮੇਰੀ ਹੈਵਨ ਨਾਲ, ਮੇਰੀ ਪੂਰੀ ਕੱਟੀ ਆ ਹੈਵਨ ਨਾਲ। ਮਾਰਦਾ ਮੇਰੇ ਵਾਲ ਪੱਟਦਾ। ਬਸ ਆਪਾਂ ਨਹੀਂ ਬੁਲਾਉਣਾ। ਦੇਖੋ ਦੇਖੋ, ਇਹ ਲੱਕੜਾ। ਦੇਖੋ ਦੇਖੋ, ਹਟ ਜਾ ਹਟ ਜਾ। ਆ ਲੈ ਸੀਨ ਆ ਗਿਆ। ਆ ਆ ਆ ਇਸ ਗੰਦੇ ਦਾ ਪਤਾ ਨਹੀਂ ਹੈਗਾ, ਐ ਆਵਾ ਆਵਾ ਕਰਦਾ ਕਦੋਂ ਦੰਦੀ ਵੱਢ ਵੱਢ ਤੇਰੀ। ਦਵਾਈ ਲੈ ਲਈਏ। ਇਹ ਦਵਾਈ ਖਾ ਕੇ ਨੀਂਦ ਬਹੁਤ ਆਉਂਦੀ ਆ। ਵੈਸੇ ਡਾਕਟਰ ਨੇ ਮੈਨੂੰ ਕੱਲ੍ਹ ਕਿਹਾ ਸੀ ਕਿ ਇਹ ਦਵਾਈ ਖਾਓਗੇ ਤਾਂ ਤੁਹਾਨੂੰ ਸੁਸਤੀ ਛਾਊਗੀ, ਨੀਂਦ ਆਊਗੀ, ਤਾਂ ਫਿਕਰ ਨਹੀਂ ਕਰਨੀ। ਕਿ ਡਾਕਟਰ ਦਾ ਆਪਣੇ ਮਰੀਜ਼ ਨਾਲ ਪਿਆਰ ਹੁੰਦਾ। ਦੇਖੋ ਗੋਲੀ ਵੀ ਦਿਲ ਵਾਲੀ ਮਿਲੀ ਆ, ਦਿਲ ਵਾਲੀ ਗੋਲੀ। ਇਹ ਡਿੱਗ ਗਈ ਹੁਣ ਦਵਾਈ, ਹੁਣ ਮੈਨੂੰ ਜਲਦੀ ਠੀਕ ਹੋ ਜਾਊਂਗਾ ਮੈਂ। ਓਲਾ ਓਲਾ। ਅਸੀਂ ਜਾ ਕੇ ਆਏ ਬੈਂਕ, ਥੋੜੀ ਮੋਟੀ ਮਾਇਆ ਸੀਗੀ ਉਹ ਥੋੜੀ ਜਮ੍ਹਾਂ ਕਰਾ ਕੇ ਆਏ ਆ, ਕਿਉਂਕਿ ਕਿਰਾਇਆ ਕਰੂਇਆ ਦੇਣੇ ਨੇਗੇ ਤਾਂ ਕਰਕੇ।
ਆਇਆ ਇਕੱਠੀ ਸੀ।
ਤੇ ਅੱਜ ਆਈਆਂ ਨੇ ਦੋ ਟਿਕਟਾਂ ਦੀ ਕੁਐਰੀ ਵਧੀਆ, ਦਿੱਲੀ ਤੋਂ ਟੋਰਾਂਟੋ, ਵਧੀਆ ਪ੍ਰਾਈਸ ਦੇ ਤਾਂ ਕਲਾਇੰਟ ਆ ਰਹੇ ਨੇ। ਉਹ ਕਹਿੰਦੇ ਕਿ ਅਸੀਂ ਤੁਹਾਡੇ ਤੋਂ ਬੁੱਕ ਕਰਾ ਕੇ ਜਾਵਾਂਗੇ ਆ ਕੇ ਆਫਿਸ 'ਚ, ਤਾਂ ਅਸੀਂ ਕਿਹਾ ਆ ਜਾਓ। ਤਾਂ ਕਲਾਇੰਟ ਉਹ ਵੀ ਆ ਰਹੇ ਨੇ।
ਤੇ ਮੈਡਮ ਆ ਗਏ ਸਕੂਲ ਤੋਂ। ਮੇਰਾ ਅਸਲੀ ਦਿਨ ਤਾਂ ਹੁਣ ਸ਼ੁਰੂ ਹੁੰਦਾ ਜਦੋਂ ਇਹ ਆਉਂਦੇ ਨੇ, ਵਿੱਚ ਦਾ ਸਾਰਾ ਕੰਮ ਕਾਜ ਹੀ ਕਰਦਾ ਰਹਿੰਦਾ। ਤੇ ਆਪਣੀਆਂ ਦੋਨੇ ਟਿਕਟਾਂ ਬੁੱਕ ਹੋ ਗਈਆਂ ਜੀ। ਆਏ ਸੀਗੇ ਕਲਾਇੰਟ, ਪਰ ਉਹ ਸਿਕਿਉਰਿਟੀ ਕੁਛ ਉਹਨਾਂ ਦੇ ਪਰਸਨਲ ਰੀਜ਼ਨ ਸੀਗੇ, ਉਹ ਕਹਿੰਦੇ ਵੀਡੀਓ ਨਾ ਬਣਾਇਓ ਸਾਡੀ, ਤਾਂ ਵੀਡੀਓ ਨਹੀਂ ਬਣਾਈ। ਬਟ ਉਹ ਕਿ ਦੋ ਹੋ ਗਈਆਂ। ਕਿਹੜੀਆਂ ਟਿਕਟਾਂ ਨੇ ਉਹ ਮੈਂ ਇੰਸਟਾਗ੍ਰਾਮ ਉੱਤੇ ਪਾਤੀਆਂ, ਜਾ ਕੇ ਚੈੱਕ ਕਰ ਸਕਦੇ ਤੁਸੀਂ। ਤੇ ਅਸੀਂ ਅਜੇ ਸਾਡੇ ਜੋਧ ਦਾ ਵੀ ਸੀਗਾ, ਵਧੀਆ ਕਰਿਆ ਉਹਨੇ। ਮੈਂ ਕਲਿੱਪ ਤੁਹਾਡੇ ਇਹ 'ਚ ਲਾ ਤੇ, ਕਿਉਂਕਿ ਮੇਰੇ ਤੋਂ ਜਾਇਆ ਨਹੀਂ ਗਿਆ ਯਾਰ, ਸਿਸਟਰ ਗਈ ਸੀਗੀ, ਉਹਨੇ ਰਿਕਾਰਡ ਕਰਿਆ ਸੀਗਾ। ਤੇ ਜੋ ਛੋਟੇ ਛੋਟੇ ਕਲਿੱਪ ਨੇਗੇ ਉਹ ਪਰ ਮੈਂ ਲਾ ਤਾਂ ਦਿੱਤੇ ਇਹਦੇ 'ਚ ਵਲੌਗ 'ਚ। ਤੇ ਮੇਰਾ ਮਨ ਸੀਗਾ ਇਹਨਾਂ ਨਾਲ ਜਾਣ ਦਾ, ਤੇ ਇਹ ਸਕੂਲ ਗਏ ਨੇ, ਤੇ ਪਿੱਛੋਂ ਮੈਨੂੰ ਕੰਮ ਕਾਜ ਵੀ ਆ ਗਿਆ, ਤਾਂ ਲਾਲਚ ਥੋੜ੍ਹਾ ਜਿਹਾ ਆਇਆ ਕਿ ਯਾਰ ਕਮਾਈ ਕਰਕੇ ਚੱਲੀਏ। ਪਰ ਅੱਜ ਮੈਨੂੰ ਪਤਾ ਲੱਗਿਆ ਕਿ ਉੱਥੇ ਆਈਆਂ ਦੋ ਟੀਮਾਂ ਸੀਗੀਆਂ, ਇੱਕ mastuana sahib ਦੀ, ਇੱਕ ਰਣਵੀਰ ਕਾਲਜ ਦੀ। ਬਸ ਆਹ ਦੋ ਟੀਮਾਂ 'ਚ ਹੀ ਮੁਕਾਬਲਾ। ਪਤਾ ਨਹੀਂ ਨੌਜਵਾਨਾਂ ਨੇ, ਯੂਥ ਨੇ ਫੈਸਟੀਵਲ 'ਚ ਹਨਾ ਪਾਰਟੀਸਪੇਟ ਕਰਨਾ ਹਟ ਗਏ।
ਮਜ਼ਾ ਤਾਂ ਉਦੋਂ ਆਉਂਦਾ ਨਾ ਜਦੋਂ ਚਾਰ ਚਾਰ ਪੰਜ ਪੰਜ ਟੀਮਾਂ ਹੋਣ, ਫਿਰ ਆਉਂਦਾ ਮਜ਼ਾ। ਜਿਵੇਂ ਸਾਡੇ ਵੀ youth festival 'ਚ ਸਾਡਾ ਗਿੱਧਾ ਕੰਪੀਟੀਸ਼ਨ ਸੀ ਨਾ, ਤਾਂ ਉੱਥੇ ਚਾਰ ਚਾਰ ਪੰਜ ਪੰਜ ਟੀਮਾਂ ਸੀ ਨਾ, ਤਾਂ ਸਭ ਦਾ ਗਿੱਧਾ ਦੇਖਣ ਜਾਂਦਾ। ਫਿਰ ਉਸ ਟਾਈਮ ਆਪਣੀ ਵੀ ਗਲਤੀਆਂ ਪਤਾ ਲੱਗਦੀ ਸੀ ਵੀ ਇੱਥੇ ਗਲਤੀ ਕੀਤੀ ਹੈ ਸਾਡੇ। ਉਹਦਾ ਮਜ਼ਾ ਵੀ ਆਉਂਦਾ।
ਪਤਾ ਨਹੀਂ ਹੁਣ ਅੱਜ ਕੱਲ੍ਹ ਯੂਥ ਹੈ ਨਹੀਂ ਇਹਨਾਂ ਐਕਟੀਵਿਟੀਜ਼ 'ਚ। ਪਰ ਕਰੋ ਯਾਰ, ਅਗਰ ਕਾਲਜ ਗਏ ਹੋ ਨਾ, youth festival 'ਚ ਮੌਕਾ ਮਿਲ ਰਿਹਾ ਤਾਂ ਪਾਰਟੀਸਪੇਟ ਕਰੋ।
ਜਾਨ ਹੀ ਨਹੀਂ ਹੈ ਮੁੰਡਿਆਂ 'ਚ, ਮੁੰਡਿਆਂ 'ਚ ਜਾਨ ਹੀ ਨਹੀਂ।
ਇਹ ਨਜ਼ਾਰੇ, ਇਹ ਜ਼ਿੰਦਗੀ ਦੁਬਾਰਾ ਨਹੀਂ ਆਉਣੀ।
ਕਰੈਕਟ।
ਇਹ ਦੇਖ ਲਓ ਮੈਡਮ, ਘਰੇ ਨਮਕੀਨ ਚੌਲ ਬਣੇ ਹੋਇਆ ਤੇ ਮੇਰਾ ਘਰੇ ਰੋਟੀ ਖਾਣ ਨੂੰ ਦਿਲ ਨਹੀਂ ਹੈਗਾ, ਕੁਛ ਨਮਕੀਨ ਖਾ ਲਾਂ। ਨਮਕੀਨ ਪਵਾ ਰਹੀ ਹੈ, ਫਿਰ ਕਹਿ ਰਹੀ ਹੈ ਮੈਂ ਪਤਲੀ ਨਹੀਂ ਹੋ ਰਹੀ। ਉਹ ਤੁਸੀਂ ਮੈਨੂੰ ਐਕਸਰਸਾਈਜ਼ ਨਹੀਂ ਲੈ ਕੇ ਜਾਂਦੇ, ਜਿੰਮ ਨਹੀਂ ਲੈ ਕੇ ਜਾਂਦੇ, ਤਾਂ ਨਹੀਂ ਪਤਲੀ ਹੋ ਰਹੀ। ਆ ਕੇ ਬਾਜ਼ਾਰ ਤੇ ਨਮਕੀਨਾਂ, ਬੰਦਾ ਪਤਲਾ ਹੁੰਦਾ? ਦੇਖ ਲਓ। ਇਹ ਹੈ ਸਾਡੇ ਹੈਵਨ ਦਾ ਫਰੈਂਡ। ਇਹ ਤੁਸੀਂ ਪਹਿਲਾਂ ਵੀ ਦੇਖਿਆ ਵੀਡੀਓ 'ਚ, ਜੋਤ ਇੱਕ ਮਛਵਾਰਾ। ਇਹ ਉਸ ਵੀਡੀਓ ਦਾ ਹੀਰੋ ਹੈ, ਇਹ ਉਸ ਵੀਡੀਓ ਦਾ ਹੀਰੋ ਹੈ ਇਹ, ਜੋਤ ਇੱਕ ਮਛਵਾਰਾ।
ਲਿਆਓ ਦਿਖਾਓ।
ਖਾਣਾ ਖਾਣ ਤੋਂ ਬਾਅਦ ਚਾਹ ਨਾਲ ਸਨੈਕ। ਮੈਡਮ ਨੇ ਤਾਂ ਸਨੈਕਸ ਖਾ ਕੇ ਮੇਰੇ ਚ ਕੁੰਡੀ ਲਾ ਗਈ ਦੁਬਾਰੇ।
ਇਹ ਤਾਂ ਮੈਂ ਆਪਣੇ ਵਾਸਤੇ ਲੈ ਕੇ ਆਈ ਥੋੜੀ ਜਿਹੀ, ਤੁਸੀਂ ਨਮਕੀਨ ਲੈ ਕੇ ਆਈ ਹਾਂ।
ਵਾਹ,
ਤੁਸੀਂ ਨਮਕੀਨ ਮੰਗਾਈ ਸੀ।
ਆਈ ਸੀ ਇੱਕ ਵਾਰ।
ਇਹ ਤਾਂ ਮੈਂ ਆਪਣੇ ਵਾਸਤੇ ਲੈ ਕੇ ਆਈ ਹਾਂ।
ਚਲੋ ਬਈ ਖੇਡੋ। ਆ ਦੇਖੋ ਵਾਲ ਕਿਵੇਂ ਕਰੇ ਨੇ, ਜੂੜਾ ਕਿਵੇਂ ਖੋਲ੍ਹਾ,
ਜਾਓ ਪਾਪਾ, ਜਾਓ ਖੇਡੋ।
ਜੂੜਾ ਹੀ ਕਰ ਦੋ ਵਿਚਾਰੇ ਦਾ।
ਜੁੱਟ ਮੈਂ Thank you. ਹਲੇ ਬਲਰਾਜ ਸੁਸਤ ਨੇ, ਕਿਉਂਕਿ ਸੁੱਤੇ ਹੋਏ ਸੀ, ਮੈਂ ਇਹਨਾਂ ਨੂੰ ਉਠਾਤਾ। ਮੈਂ ਕਿਹਾ ਉੱਠੋ ਹੁਣ, ਚਲੋ ਚੱਲੀਏ ਆਪਾਂ, ਕਿਉਂਕਿ ਫਿਰ ਬਾਅਦ 'ਚ ਜ਼ਿਆਦਾ ਹਨੇਰਾ ਹੋ ਜਾਂਦਾ ਹੈ ਔਰ ਮੇਰਾ ਮਨ ਸੀ ਗੋਲਗੱਪੇ ਖਾਣ ਦਾ। ਕਹਿੰਦਾ ਉੱਠੋ ਉੱਠੋ, ਚਲੋ ਚੱਲੀਏ। ਅਸੀਂ ਆ ਗਏ ਆਫਿਸ।
ਤਾਂ ਜੀ ਆਫਿਸ ਬੰਦ ਕਰ ਰਹੇ ਆਪਾਂ। ਉਹਦਾ ਨੀਂਦ ਆ ਗਈ ਸੀਗੀ, ਸੋ ਗਿਆ ਸੀ ਮੈਂ ਤਾਂ।
ਵਧਾ ਰਹੇ ਹਾਂ, ਵਧਾ ਰਹੇ ਹਾਂ।
ਘੋਗੜ ਨੇ ਮੈਨੂੰ ਉਠਾਇਆ। ਹਾਂ, ਉਹੀ ਵਧਾ ਰਹੇ ਹਾਂ ਤੇ ਵਧਾ ਕੇ ਘਰੇ ਜਾ ਰਹੇ ਹਾਂ। ਕੱਲ੍ਹ ਨੂੰ ਫੇਰ ਆਵਾਂਗੇ ਕਮਾਈਆਂ ਕਰਨ। ਤੇ ਅੱਜ ਪਰ ਮੌਸਮ ਬਹੁਤ ਖਰਾਬ ਹੋਇਆ ਪਿਆ।
ਉਹਨਾਂ ਲੋਕਾਂ ਨੂੰ ਆਈ ਇਨਫੈਕਸ਼ਨ ਹੋ ਗਿਆ।
ਹਾਂ, ਚਲੋ ਧਿਆਨ ਰੱਖੋ। ਆਈ ਇਨਫੈਕਸ਼ਨ ਵਗੈਰਾ, ਖੰਘ ਵਗੈਰਾ ਇਹ ਜ਼ਿਆਦਾ ਚੱਲੂਗਾ ਹੁਣ, ਕਿਉਂਕਿ ਪਰਾਲੀ ਨੂੰ ਅੱਗ ਲੱਗਣ ਲੱਗ ਗਈ। ਹਾਂ, ਅਸੀਂ ਆਏ ਹਾਂ ਬੁਲਟ ਤੇ। ਤੇ ਤੁਹਾਨੂੰ ਕੈਮਰੇ 'ਚ ਸ਼ਾਇਦ ਨਾ ਦਿਖਦਾ ਹੋਵੇ, ਪਰ ਇੱਧਰਲੇ ਪਾਸੇ ਐਵੇਂ ਦੇਖੂਗਾ ਧੂੰਆਂ ਧੂੰਆਂ ਹੋਇਆ ਪਿਆ ਵਾ ਮੌਸਮ ਦੇ ਵਿੱਚ। ਪਰ ਵੈਸੇ ਬੜਾ ਸੋਹਣਾ ਲੱਗ ਰਿਹਾ ਵਾ ਰਾਤ ਨੂੰ ਸ਼ਹਿਰ। ਤੇ ਅਸੀਂ ਆਏ ਹਾਂ ਆ ਸੱਪਲ ਵੇਚ ਤਾਂ ਲਾਈ ਨਹੀਂ ਹੈਗੀ, ਲੜੀਆਂ ਇਹ ਲਾਉਂਦੇ। ਇਹ ਦੀਵਾਲੀ ਤੇ ਇੱਕ ਵਾਰ ਇਕੱਠੀਆਂ ਲੈ ਲੈਂਦੇ ਨੇ, ਇਸ ਤੋਂ ਬਾਅਦ ਨਹੀਂ ਲਾਉਂਦੇ। ਤੇ ਅਸੀਂ ਤੇ ਮੈਂ ਤੇ ਘੋਗੜ ਆਏ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ। ਗੋਲ ਗੱਪਿਆਂ ਦੀ ਪੱਟੀ ਇਹ ਮੈਡਮ, ਝਾਂਸੀ ਕੇ ਮਸ਼ਹੂਰ ਗੋਲਗੱਪੇ। ਵਿਆਹ ਦੇ ਵਿੱਚ ਰਾਜੂ ਕੇ ਗੋਲਗੱਪੇ ਹੋਣੇ ਚਾਹੀਦੇ ਆ, ਹਨਾ ਮੋਟੇ? ਫੇਰ ਗੱਲ ਬਣੇ।
ਅੱਛੀ ਨਹੀਂ ਹੁੰਦੀ।
ਅੱਜ ਕਿਵੇਂ ਇੰਨਾ ਮਨ ਕਰਿਆ ਸਾਡਾ ਗੋਲਗੱਪੇ ਖਾਣ ਦਾ? ਹੈਂ, ਅੱਜ
ਨਹੀਂ ਪਤਾ ਨਹੀਂ, ਬਹੁਤ ਦਿਨਾਂ ਬਾਅਦ ਜੀ ਕੀਤਾ ਮੇਰਾ।
ਬਹੁਤ ਦਿਨਾਂ ਬਾਅਦ। ਮੈਨੂੰ ਲੱਗਦਾ ਦੂਜਾ ਤੀਜਾ ਹੀ ਉਹ ਹੋਊਗਾ ਇਹ ਵਲੌਗ, ਜਦੋਂ ਪਹਿਲਾਂ ਤੁਸੀਂ ਖਾਧਾ ਹੋਊਗਾ।
ਮਤਲਬ ਇੱਕ ਹਫ਼ਤਾ ਤਾਂ ਹੋ ਗਿਆ ਨਹੀਂ ਖਾਇਆ। ਮਿੱਠਾ
ਰਾਜੂ ਦੇ ਹੱਥ 'ਚ ਜਾਦੂ ਆ ਗੋਲਗੱਪੇ ਦਾ, ਬਟ ਉਹਦੇ ਨਾਲ ਦੇ ਜਿਹੜੇ ਮੁੰਡੇ ਜਿਹੇ ਲਾਏ ਨੇ, ਜਮੀ ਮੂਡ ਹੀ ਖਰਾਬ ਕਰਦਾ ਸਾਰੇ ਗੋਲਗੱਪਿਆਂ ਦਾ।
ਪਤਾ ਨਹੀਂ ਹੋਰ ਜਿਹੇ ਤਰੀਕੇ ਨਾਲ ਖਵਾ ਰਿਹਾ।
ਲੂਣ ਹੀ ਭਰਿਆ ਪਿਆ, ਲੂਣ ਹੀ ਭਰਿਆ ਪਿਆ ਗੋਲਗੱਪਿਆਂ 'ਚ, ਬੇਕਾਰ ਸਾਰੇ। ਜ਼ਿੰਦਗੀ ਦੇ ਸਭ ਤੋਂ ਵਧੀਆ ਗੋਲਗੱਪੇ ਵੀ ਮੈਂ ਉਰੇ ਹੀ ਖਾਧੇ ਨੇ ਦੁਨੀਆ ਦੇ ਅੱਜ ਤੱਕ ਦੇ, ਹੁਣ ਤੱਕ ਦੇ ਦੁਨੀਆ ਦੇ ਆਪਣੀ ਜ਼ਿੰਦਗੀ ਦਾ ਸਭ ਤੋਂ ਘਟੀਆ ਗੋਲਗੱਪੇ ਵੀ ਮੈਂ ਉਰੇ ਹੀ ਖਾਧੇ ਨੇ। ਅੱਜ ਬਹੁਤ ਘਟੀਆ ਗੋਲਗੱਪੇ, ਮਾੜਾ ਜਮੀ ਰਾਜੂ ਸਵਾਦ ਨਹੀਂ ਆਇਆ ਯਾਰ।
ਦੁੱਖ ਹੋਇਆ ਖਾ ਕੇ ਦੁੱਖ।
ਤਾਂ ਆ ਗਿਆ ਜੀ ਅਸੀਂ ਸੰਗਰੂਰ ਦੀ ਤਾਂ ਸਬਜ਼ੀ ਮੰਡੀ। ਰਾਤ ਦੀਆਂ ਰੌਣਕਾਂ ਨੇ ਸਬਜ਼ੀ ਮੰਡੀ ਦੀ। ਮੈਡਮ ਖਰੀਦਦੀ ਫਿਰਦੀ ਹੈ ਸਬਜ਼ੀ।
ਲੋਕ ਨਾ ਇਹ ਇੱਕ ਤਰ੍ਹਾਂ ਦਾ ਉਹ ਹੈ ਥਕਾਵਟ ਲਾਉਣ ਦਾ ਤਰੀਕਾ। ਸਾਰੇ ਦਿਨ ਦੇ ਥੱਕੇ ਹਾਰੇ ਆਇਆ ਹੁੰਦਾ ਬੰਦਾ ਤੇ ਬੰਦਾ ਕਹਿੰਦਾ ਚਲੋ ਚੱਲਦੇ ਆ ਸਬਜ਼ੀ ਮੰਡੀ, ਸਬਜ਼ੀ ਖਰੀਦ ਕੇ ਲੈ ਕੇ ਆਉਣੇ ਆ। ਮਾਈਂਡ ਰਿਲੈਕਸ, ਬਾਡੀ ਰਿਲੈਕਸ। ਲੋਕੀ ਸਬਜ਼ੀ ਖਰੀਦਣ ਆਉਂਦੇ ਨੇ, ਹੱਸਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਜੇ ਹਸਬੈਂਡ ਵਾਈਫ ਆਉਂਦੇ ਨੇ, ਉਹਨਾਂ ਦਾ ਮੀ ਟਾਈਮ ਹੋ ਜਾਂਦਾ ਹੈ ਹਸਬੈਂਡ ਵਾਈਫ ਦਾ। ਤੇ ਰਾਹ 'ਚ ਆ ਕੇ ਖਾਂਦੇ ਪੀਂਦੇ ਨੇ ਕੁਛ। ਮੈਂ ਡੈਡੀ ਨਾਲ ਆਉਂਦਾ ਹੁੰਦਾ ਸੀਗਾ, ਹੁਣ ਮੈਂ ਘੋਗੜ ਨਾਲ ਆਇਆ। ਉਹ ਖੜੀ ਹੈ ਮੈਡਮ, ਦੇਖਦੇ ਹਾਂ ਕੀ ਕੀ ਲੈ ਕੇ ਆਉਂਦੀ ਹੈ। ਤੇ ਮੈਡਮ ਲੈ ਕੇ ਆਏ ਆ ਟਮਾਟਰ, ਆਹ ਮਿਰਚਾਂ ਫ੍ਰੀ ਮਿਲੇ ਆਉਣਗੀਆਂ ਐਜ਼ ਏ ਗਿਫਟ। ਆਹ ਮਿਰਚ ਬਾਹਰ ਭੱਜਣ ਨੂੰ ਫਿਰਦੀ ਆ, ਆਹ ਮਿਰਚ ਬਾਹਰ ਭੱਜਣ ਨੂੰ ਫਿਰਦੀ ਸੀਗੀ। ਚਲੋ ਚਲੋ ਅੰਦਰ। ਹੁਣ ਕਿਆ ਲੈਂਦੀ ਫਿਰਦੀ ਮੈਡਮ, ਕਿੱਧਰ ਗਈ? ਗਾਇਬ ਹੀ ਹੋ ਗਈ। ਗੋਲ ਗੱਪਿਆਂ ਦਾ ਕਰਿਆ ਹੋਇਆ ਮੂਡ ਖਰਾਬ, ਅੱਜ ਠੀਕ ਹੋਊਗਾ ਖਾਨ ਚਿਕਨ ਕਾਰਨਰ ਤੇ ਆ ਕੇ। ਇਹ ਵੀਰੇ ਹੁਣੀ ਨੇ ਸਾਡੇ। ਹੋਰ ਕਿਵੇਂ ਹੋ? ਹਾਂਜੀ। ਤਾਂ ਜੀ ਅਸੀਂ ਆ ਗਏ ਘਰੇ। ਵਾਹ, ਬਹੁਤ ਸਵਾਦ ਸੀਗੇ ਨਾ ਗੋਲ ਗੱਪਿਆਂ ਦਾ ਵਾਧਾ ਘਾਟਾ ਨਾਨਾ ਨੇ ਪੂਰਾ ਕਰਿਆ। ਹਾਂ, ਮਜ਼ਾ ਆ ਗਿਆ, ਤ੍ਰਿਪਤੀ, ਰੱਜ ਗਿਆ ਹੁਣ ਢਿੱਡ, ਨਜ਼ਾਰਾ। ਮੈਂ ਯਾਰ ਬਹੁਤ ਮਿੱਠਾ ਖਾਣ ਲੱਗ ਗਿਆ। ਮੇਰਾ ਅੱਗੇ ਦਿਲ ਨਹੀਂ ਕਰ ਰਿਹਾ ਸੀ ਮਿੱਠਾ ਖਾਣ ਨੂੰ, ਹੁਣ ਅੱਜ ਕੱਲ੍ਹ ਬਹੁਤ ਕਰ ਰਿਹਾ। ਅੱਜ ਚਿਕਨਗੁਨੀਆ ਹੋਣ ਜੇ ਤੋਂ ਬਾਅਦ ਤਾਂ ਬਾਹਲਾ ਕਰ ਰਿਹਾ। ਹੁਣ ਹੀ ਆ ਕੇ ਮੈਂ ਲੱਡੂ ਖਾਧਾ, ਹੁਣ ਭਾਜੀ ਵਾਲੀ ਪਕੌੜੀਆਂ ਸ਼ੱਕਰਪਾਰੇ ਦਿਲ ਕਰ ਰਿਹਾ ਖਾਣ ਨੂੰ ਯਾਰ, ਟੀਵੀ ਦੇਖਦੇ ਹੋਏ, ਪਤਾ ਨਹੀਂ ਕਿਉਂ। ਤਾਂ ਕੋਈ ਨਾ, ਕੁਛ ਨਹੀਂ ਹੁੰਦਾ, ਠੀਕ ਹੋ ਗਏ, ਪ੍ਰੈਕਟਿਸ ਸ਼ੁਰੂ ਕਰ ਲਾਂਗੇ। ਇਹ ਆ ਕੇ ਪੈ ਗਿਆ ਮੇਰੇ ਨਾਲ। ਕੀ ਦੇਖ ਰਿਹਾ, ਕੀ ਦੇਖ ਰਿਹਾ? ਠਾ, ਹਾਂ, ਠਾ ਠਾ ਚੱਲ ਰਿਹਾ ਸੀ। ਫਲਾਈਂਗ ਬੀਸਟ ਦੇਖ ਰਹੇ ਹੋ, ਪਟਾਕੇ ਚਲਾ ਰਹੇ ਨੇਗੇ। ਤੇ ਭੱਜ ਕੇ ਆਇਆ ਹੈ ਫਿਰ ਠਾ ਆ ਕੇ ਪੈ ਗਿਆ ਨਾਲ। ਆਪਣਾ ਵੀ ਆਊਗਾ ਟਾਈਮ, ਫਿਰ ਅਸੀਂ ਵੀ ਮਜ਼ਾਕ ਕਰਾਂਗੇ।
ਦੀਵਾਲੀ ਤਾਂ ਲੰਘ ਗਈ ਯਾਰ ਵੀਰੇ।
ਫਿਰ ਕੀ ਆ, ਅਗਲੀ ਵਾਰ ਕਿਹੜਾ ਦੀਵਾਲੀ ਆਉਣੀ ਨਹੀਂ।
ਇਹ ਤਾਂ ਬੜੇ ਸਾਲ ਪਏ ਨੇ ਦੀਵਾਲੀ ਆਉਂਦੇ ਤੇ।
ਉਹ ਬੜੇ ਸਾਲ ਨੂੰ ਹੀ ਪਏ ਨੇ। ਕੱਲ੍ਹ ਨੂੰ ਅਗਲੇ ਸਾਲ ਆ ਜਾਣੀ ਆ, ਕੱਲ੍ਹ ਨੂੰ ਨਵਾਂ ਸਾਲ ਹੋ ਜਾਣਾ, ਪਰਸੋਂ ਦੀਵਾਲੀ।
ਤੈਨੂੰ ਪਤਾ ਹੀ ਨਹੀਂ ਹੈਗਾ ਫਿਰ ਦਿਨਾਂ ਦਾ। ਟੀਚਰ ਨੂੰ ਪੁੱਛੀ ਜਾ ਕੇ ਆਪਦੇ ਨੂੰ, ਕਿਹਾ ਪਰਸੋਂ, ਕੱਲ੍ਹ ਨਵਾਂ ਸਾਲ ਹੈ, ਪਰਸੋਂ ਦੀਵਾਲੀ ਦੱਸਿਓ ਤੈਨੂੰ। ਹੋਰ ਨਵਾਂ ਸਾਲ ਤਾਂ ਖਤਮ ਹੋਣਾ ਆ ਹੁਣ। ਅਗੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਆਉਣਾ, ਉਦੋਂ ਵੀ ਪਟਾਕੇ ਚੱਲਣਗੇ ਇੰਨੇ। ਹੁਣ ਹੁਣ ਕਿਉਂ ਆ ਗਿਆ? ਹਾਂ ਓਏ, ਹਨਾ ਵੀ ਹੈਵਨ, ਪਤਾ ਨਹੀਂ ਇਹਨਾਂ ਨੂੰ, ਜੋਤ ਨੂੰ ਕੁਛ ਨਹੀਂ ਪਤਾ ਨਾ, ਕੁਛ ਨਹੀਂ ਪਤਾ ਜੋਤ ਨੂੰ।
ਠਾ ਵੀ ਕਰਨਾ।
ਹਾਂ ਪਤਾ ਜੋਤ ਨੂੰ ਕਿਹਾ ਜੋਤ ਨੋ।
ਠੀਕ ਆ। ਇਹਦੇ ਤਾਂ ਪਏ ਨੇ ਜੀ ਪੋ ਪੋ ਪੋ।
ਹਾਂ, ਇਹਦਾ ਵਾਲੇ ਪਏ ਨੇ ਪਾਪਾ।
ਠੀਕ ਆ। ਇਹ ਦੇਖੋ।
ਲੰਮੀਆਂ ਧੌਣਾਂ ਚ ਕਾਲੀਆਂ ਨੇ ਗਾਨੀਆਂ, ਹੁੰਦੀਆਂ ਨਾ ਸਾਂਭ ਚੜੀਆਂ ਜਵਾਨੀਆਂ। ਨੱਚ ਨੱਚ ਕਰਦੇ ਕਮਾਲਾਂ ਗੱਭਰੂ, ਢੋਲੀ ਉੱਤੇ ਪਾਉਂਦੇ ਨੇ ਧਮਾਲਾਂ ਗੱਭਰੂ, ਢੋਲੀ ਉੱਤੇ ਪਾਉਂਦੇ ਨੇ ਧਮਾਲਾਂ ਗੱਭਰੂ। ਫੰਮਣੀਆਂ ਪਾਉਂਦੇ ਨੇ, ਫੰਮਣੀਆਂ ਪਾਉਂਦੇ ਨੇ, ਪਾਉਂਦੇ ਨੇ ਫਿੱਕ ਤਣ ਕੇ ਵੀ ਗੱਭਰੂ ਨੱਚਦੇ ਨੇ, ਗੱਭਰੂ ਨੱਚਦੇ ਨੇ ਮੋਰ ਕਲੈਰੀ ਬਣ ਕੇ। ਉਹ ਗੱਭਰੂ ਤਰਨ ਹੰਸ ਦੀਆਂ ਚਾਲਾਂ ਵੀ ਪਾਉਂਦੇ ਲੁੱਡੀਆਂ, ਪਾਉਂਦੇ ਲੁੱਡੀਆਂ ਕਰਨ ਕਮਾਲਾਂ। ਹੇਠਾਂ ਗੂੰਜਣ ਵਿੱਚ ਅਸਮਾਨਾਂ ਵੀ ਦੁਨੀਆ ਕਰਦੀ, ਦੁਨੀਆ ਖੜ ਖੜ ਕਰੇ ਸਲਾਮਾਂ। ਮੈਂ ਗੱਭਰੂ ਪੰਜਾਬ ਦਾ, ਮੈਨੂੰ ਅਣਖ ਪਿਆਰੀ, ਅਣਖ ਮੇਰੀ ਨੂੰ ਜਾਣਦੀ ਐ ਦੁਨੀਆ ਸਾਰੀ। ਮੈਂ ਗੱਭਰੂ ਪੰਜਾਬ ਦਾ, ਮੈਨੂੰ ਅਣਖ ਪਿਆਰੀ, ਅਣਖ ਮੇਰੀ ਨੂੰ ਜਾਣਦੀ ਐ ਦੁਨੀਆ ਸਾਰੀ। ਜ਼ੋਰ ਜਵਾਨੀ ਡੋਲੀਆਂ ਤੇ ਠਾਠਾਂ ਮਾਰੇ, ਸੋਹਣੇ
ਦੇਸ਼ ਪੰਜਾਬ ਤੋਂ ਮੈਂ ਜਾਵਾਂ ਬਾਰੇ। ਓ ਘੱਟ ਤੇ ਗਾਨੇ ਬੰਨੀ ਫਿਰਦੇ, ਭੰਗੜੇ ਨੂੰ ਰੱਬ ਮੰਨੀ ਫਿਰਦੇ, ਮੁੰਦਰਾ ਪਾਈ ਕੰਨੀ ਫਿਰਦੇ, ਬਾਬਾ ਭੰਗੜੇ ਵਿੱਚ ਚੱਕਦੇ, ਜੀ ਦੀ ਬਾਂਹ ਫੜਦੇ, ਫੇਰ ਪਿੱਛੇ ਨਹੀਂ ਹਟਦੇ, ਜੀ ਦੀ ਬਾਂਹ ਫੜਦੇ। ਓ ਵੇਖ ਲਾ ਜਵਾਨੀ ਵਾਲਾ ਜ਼ੋਰ ਨੀ, ਹੱਥਾਂ ਦੇ ਵਿੱਚ ਸੱਪ ਖੜਕੇ, ਕਾਲਜੇ 'ਚ ਪੈਂਦੀ ਧੂੜ ਸੀਨੇ ਆਣੇ ਨਾ ਦੇ ਨਾਲ ਜਦੋਂ ਤੱਕਦੇ, ਕਰਕੇ ਕਰਾਰ ਸੋਹਣੇ ਸੱਜਣਾ ਨੂੰ ਇੰਜ ਨੀ ਛੱਡ ਜਾਈਦਾ। ਓ ਨਵੀਂ ਉਮਰ ਵਾਲਾ ਗੁਣ ਗਾ ਮੇਲਿਆਂ 'ਚ ਅਜ਼ਮਾਈਦਾ, ਜਿੱਥੇ ਵੱਜਦਾ ਬੱਦਲ ਵਾਂਗੂ ਗੱਜਦਾ ਲਲਕਾਰਾ ਤੇਰੇ ਯਾਰ ਦਾ, ਬੱਲੀਏ ਚੱਲ ਹਰਨਾਮ ਕੇ ਮੇਲੇ ਚੱਲੀਏ। ਓ ਮੇਰੇ ਹਾਣੀਆਂ, ਮੁੱਢੇ ਗੱਭਰੂ ਸ਼ਕੀਨ ਪਾਉਂਦੇ ਝੂਮਰਾਂ, ਹੋਣ ਲੰਮੀਆਂ ਇਹਨਾਂ ਦੀਆਂ ਉਮਰਾਂ, ਮੈਂ ਰੱਬ ਅੱਗੇ ਕਰਾਂ ਅਰਜ਼ਾਂ, ਰੱਬ ਅੱਗੇ ਕਰਾਂ ਅਰਜ਼ਾਂ, ਓ ਬੇਲੀਆ। ਹਈਸ਼ਾ ਹਈਸ਼ਾ, ਬੱਚੇ ਢੋਲੀ ਉੱਤੇ ਝੂਮਰ ਦੀ ਤਾਲ ਬਈ, ਮੁੰਡੇ ਨੱਚ ਨੱਚ ਕਰਦੇ ਕਮਾਲ ਬਈ, ਅੱਲੜਾਂ ਦਾ ਦਿਲ ਧੜਕੇ, ਅੱਲੜਾਂ ਦਾ ਦਿਲ ਧੜਕੇ, ਓ ਬੇਲੀਆ। ਮੇਰੀ ਜੁਗਣੀ ਜੱਗ ਤੋਂ ਨਿਆਰੀ ਆ, ਜਿਹਦੀ ਮੇਲਿਆਂ ਵਿੱਚ ਸਰਦਾਰੀ ਆ, ਮੈਨੂੰ ਲੱਗਦੀ ਬੜੀ ਪਿਆਰੀ ਆ, ਵੀਰ ਮੇਰੇ ਆ ਜੁਗਣੀ, ਮੇਰੇ ਆਓ ਜੁਗਣੀ ਪੱਕਰ ਦੀ, ਜਿਹੜੀ ਮੇਲਿਆਂ ਦੇ ਵਿੱਚ ਟੱਕਰਦੀ ਓ।
ਇੱਥੇ ਰੱਖ ਇੱਥੇ, ਬੱਲੇ ਸ਼ਾਵਾ ਬੱਲੇ। ਇੱਥੇ ਰੱਖ ਇੱਥੇ, ਬੱਲੇ ਸ਼ਾਵਾ ਬੱਲੇ। ਮਾਰ ਮਾਰ ਪੱਬ ਧਰਤੀ ਹਿਲਾਉਂਦੇ ਨੇ, ਚਾਦਰੇ ਸਮਾ ਕੇ ਮੋਰ ਪੈਲਾਂ ਪਾਉਂਦੇ ਨੇ। ਭੰਜਣੀਆਂ ਗੋਲ ਮੋਲ ਧੰਨ ਪਾਉਂਦੀਆਂ, ਭੰਜਣੀਆਂ ਗੋਲ ਮੋਲ ਧੰਨ ਪਾਉਂਦੀਆਂ, ਗੋਰਿਆਂ ਮੁੱਖਾਂ ਤੇ ਲਾਲੀਆਂ ਨੇ ਛਾਉਂਦੀਆਂ। ਪਰ ਕਿਤੇ ਡੋਲੇ ਡੋਲੇ ਮੁੱਛਾਂ ਖੁੰਡੀਆਂ, ਗੱਭਰੂ ਜਵਾਨਾਂ ਦੀਆਂ ਗੱਲਾਂ ਹੁੰਦੀਆਂ ਈ ਓ। ਚੱਲ ਚੱਲੀਏ ਨਾਚਣਾ ਵੇ ਜਰਕ ਦੇ ਮੇਲੇ, ਜਰਕ ਦੇ ਮੇਲੇ। ਪਹਿਲਾਂ ਪਹਿਲਾਂ ਤੁਰ ਗਏ ਨੇ, ਆਪਾਂ ਰਹਿ ਗਏ ਆਂ ਅਕੇਲੇ। ਚੱਲੀਏ ਨਾਚਣਾ ਵੇ ਜਰਕ ਦੇ ਮੇਲੇ, ਜਰਕ ਦੇ ਮੇਲੇ। ਗੱਲ ਸੁਣ ਲੈ ਰਾਣੀਏ ਮੇਰੀ ਨੀ, ਗੱਲ ਸੁਣ ਲੈ, ਸੁਣ ਲੈ ਰਾਣੀਏ ਮੇਰੀ ਨੀ। ਅਸੀਂ ਭਗਤ ਰੱਬ ਦੇ, ਸਾਡੀ ਸਤਿਗੁਰ ਨਾਲ ਪ੍ਰੀਤੀ। ਲੋਕ ਭਾਵੇਂ ਲੱਖ ਦੱਸਦੇ ਅਸੀਂ ਰੂਪ ਰੂਪ ਗਵਾ ਲਿਆ ਆਪਣਾ ਕੰਨ ਧੜ ਵਾਲੇ ਰਾਣੀਏ। ਮੁੰਦਰਾ ਮੁੰਦਰਾ, ਉਹ ਜੱਗ ਦਾ ਪਿਆਰ ਛੱਡ ਕੇ ਪਾਈਆਂ ਮੁੰਦਰਾ। ਮਾਰਦੇ ਆ ਡੰਡ ਤੇ ਖਰਾਕਾਂ ਖਾਦੀਆਂ, ਹੁੰਦੀਆਂ ਜਵਾਨੀ ਚ ਦਲੀਲਾਂ ਦਾਦੀਆਂ ਓ। ਮੁੰਡੇ ਭੰਗੜਾ ਪਾਉਂਦੇ ਨੇ, ਪੁੱਤ ਪੰਜਾਬੀ, ਪੁੱਤ ਪੰਜਾਬੀ, ਕੰਧ ਸਰੋਂ ਵਰਗੇ ਨੇ। ਰੋਬ ਨਵਾਬੀ, ਰੋਬ ਨਵਾਬੀ, ਦਿਲ ਕਰਦੇ ਹਾਸਿਆਂ ਫੁੱਲ ਕੇ ਪਿਆਸਿਆਂ ਤੋਂ ਜਿਨ੍ਹਾਂ ਦੇ ਵਲਦੇ ਨੈਣ ਮਤਾਬੀ, ਮੁੰਡੇ ਭੰਗੜਾ ਪਾਉਂਦੇ ਨੇ ਪੁੱਤ ਪੰਜਾਬੀ, ਪੁੱਤ ਪੰਜਾਬੀ ਓ। ਮੁੰਡੇ ਕੰਗਣਾ ਕੱਚ ਲੈ ਬਈ ਹਿੱਕਾਂ ਤਣ ਕੇ, ਬਈ ਹਿੱਕਾਂ ਤਣ ਕੇ, ਹਿੱਕ ਕੰਬੇ ਧਰਤੀ ਦੀ ਝਾਂਜਰ ਛਣਕੇ, ਝਾਂਜਰ ਛਣਕੇ, ਹਿੱਕ ਕੰਬੇ ਧਰਤੀ ਦੀ ਝਾਂਜਰ ਛਣਕੇ, ਝਾਂਜਰ ਛਣਕੇ।